ਜੀ।
ਸੀਐਮ ਸਾਹਿਬ, ਕੱਲ ਰਾਜਾ ਵੜਿੰਗ ਇੱਥੇ ਪਹੁੰਚੇ ਪੁੱਡਾ ਕੰਪਲੈਕਸ ਜੀ।
ਸੀਐਮ ਸਾਹਿਬ, ਜਿਹੜਾ ਕਿਹਾ ਕਿ ਕਿਸਾਨ ਕੋਈ ਆਪਦੀ ਜ਼ਮੀਨ ਨਹੀਂ ਦੇਣੀ ਚਾਹੁੰਦਾ, ਮੰਨ ਲਓ ਉਹਦੀ ਜ਼ਮੀਨ ਵਿਚਾਲੇ ਆ ਗਈ, ਉਹਦੇ ਪੰਜ ਏਕੜ ਪਈ ਹੈ, ਪਾਸੇ ਸਾਰਾ ਡਿਵੈਲਪ ਹੋ ਗਿਆ, ਪਰ ਉਹ ਵਿਚਾਰਾ ਵਿਚਕਾਰਲਾ ਕੀ ਉੱਥੇ ਕੀ ਸੰਭਵ ਹੈ ਉਹਦੇ ਤੇ ਰੋਕ ਨਾ ਹੋਏਗੀ?
ਖੇਤੀ ਕਰ ਸਕਦਾ, ਖੇਤੀ ਕਰ ਸਕਦਾ। ਨਹੀਂ, ਕਾਹਦੇ ਵਾਸਤੇ ਰੋਕੂਗੀ? ਬਹੁਤ ਸਾਰੀਆਂ ਕਲੋਨੀਆਂ ਨੇ, ਬਹੁਤ ਸਾਰੀਆਂ ਕਲੋਨੀਆਂ ਨੇ ਜਿੱਥੇ ਖੇਤੀ ਹੁੰਦੀ ਹੈ।
ਇਹ ਪ੍ਰਚਾਰ ਹੋ ਰਿਹਾ ਜੀ, ਇਹ ਇਲਜ਼ਾਮ ਨੇ ਕਿ ਫਿਰ ਉਹ ਵਿਚਕਾਰ ਉਹਨੂੰ ਇੰਨਾ ਕਿ ਜ਼ਿਆਦਾ ਉਹ ਪੀੜਤ ਹੋ ਪ੍ਰਤਾੜਿਤ ਹੋ ਜਾਏਗਾ ਕਿ ਉਹ ਅਖੀਰ ਨੂੰ ਛੱਡ ਕੇ ਭੱਜੇਗਾ।
ਕਿਵੇਂ ਭੱਜੂਗਾ ਛੱਡ ਕੇ?
ਨਾ ਰਸਤਾ ਮਿਲਣਾ।
ਨਾ ਰਸਤਾ ਮਿਲੂਗਾ ਜੀ, ਬਕਾਇਦਾ ਰਸਤਾ ਮਿਲੂਗਾ। ਨਾ ਨਾ ਨਾ, ਅਸੀਂ ਉਹਨੂੰ ਰੋਕ ਕੇ ਉਹਨੂੰ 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 ਨਹੀਂ ਨਹੀਂ, ਸਰਕਾਰੀ ਰਸਤਾ ਤਾਂ ਉਹਨੂੰ ਹੋਊਗਾ ਹੀ ਹੋਊਗਾ ਨਾ। ਮਤਲਬ ਅਸੀਂ ਉਹਨੂੰ ਮਜਬੂਰ ਨਹੀਂ ਕਰਨਾ ਕਿ ਤੂੰ ਵੇਚ, ਇਹ ਵੀ ਗੱਲ ਕਲੀਅਰ ਕਰ ਦਿੰਦੇ ਹਾਂ। ਬਹੁਤ ਸਾਰੀਆਂ ਕਲੋਨੀਆਂ ਅੱਜ ਪੰਜਾਬ ਦੇ ਵਿੱਚ ਹੈਗੀਆਂ ਨੇ ਜਿੱਥੇ ਲੋਕ ਰਹਿੰਦੇ ਵੀ ਨੇ, ਨਾਲ ਦੇ ਨਾਲ ਦੇ ਘਰ 'ਚ ਖੇਤੀ ਹੋਈ, ਨਾਲ ਦੇ ਪਲਾਟ 'ਚ ਖੇਤੀ ਹੁੰਦੀ ਹੈ।
ਪਰ ਸੀਐਮ ਸਾਹਿਬ, ਰੇਟ ਤਾਂ ਕੈਪ ਕਰ ਰਹੇ ਹੋ ਨਾ ਤੁਸੀਂ? ਸੀਐਮ ਸਾਹਿਬ, ਰੇਟ ਤਾਂ ਤੁਸੀਂ ਕੈਪ ਕਰ ਰਹੇ ਹੋ। ਮੰਨ ਲਓ ਅੱਜ ਚਾਰ ਕਰੋੜ ਮਿਲਣਾ ਹੈ, ਅਗਰ ਉਹ ਦਸ ਸਾਲ ਬਾਅਦ ਵੀ ਵੇਚਦਾ ਹੈ ਤਾਂ ਵੀ ਉਹਨੂੰ ਚਾਰ ਕਰੋੜ ਹੀ ਮਿਲਣਾ ਹੈ। ਇਹ ਸਭ ਤੁਹਾਡੀ ਪਾਲਿਸੀ ਦੇ ਵਿੱਚ ਹੈ?
ਨਹੀਂ, ਜਦੋਂ ਉਹਨੂੰ ਲੱਗਦਾ ਕਿ ਇਹ ਰੇਟ ਵੱਧ ਗਿਆ ਡਿਵੈਲਪ ਹੋ ਕੇ, ਹੁਣ ਡਿਵੈਲਪ ਹੋ ਕੇ ਤਾਂ ਰੇਟ ਵਧੂਗਾ ਉਸ ਇਲਾਕੇ ਦਾ, ਤਾਂ ਉਹ ਉਹਦਾ ਰੇਟ ਵੀ ਵਧੂਗਾ ਉਹਦੀ ਜ਼ਮੀਨ ਦਾ, ਤਾਂ ਉਹਦੇ ਵਿੱਚ
ਤੁਹਾਡੀ ਪਾਲਿਸੀ 'ਚ ਹੈ ਮਾਰਕੀਟ ਮਿਲੂਗਾ ਜਾਂ ਕੈਪਿੰਗ ਰੇਟ ਮਿਲੂਗਾ ਜੀ?
ਨਹੀਂ ਨਹੀਂ, ਇਹ ਇਹ
ਅਸੀਂ ਪੈਸੇ ਤੇ ਦੇਣ ਨਹੀਂ, ਪਲਾਟ ਦੇ ਰਹੇ ਉਹਨੂੰ।
ਅਸੀਂ ਇਹਦੇ 'ਚ ਇਹਦੇ 'ਚ ਪੈਸਾ ਤਾਂ ਹੈ ਹੀ ਨਹੀਂ ਜੀ ਇਨਵੋਲਵ।
ਪਾਲਿਸੀ
ਇਹ ਚੀਜ਼ ਤਾਂ ਇਹ 'ਚ ਤਾਂ ਸਰਕਾਰ ਦਾ ਜ਼ਮੀਨ ਬਦਲੇ ਜ਼ਮੀਨ ਲੈ ਰਹੀ ਹੈ, ਠੀਕ ਹੈ। ਜੇ ਜਿਹੜਾ ਸਟੈਂਪ ਸਟੈਂਪ ਡਿਊਟੀ ਹੈ, ਜਿੰਨੀ ਉਹ ਸਟੈਂਪ ਡਿਊਟੀ ਉਧਰੋਂ ਦੇਊਗਾ ਉਨੀ ਇਧਰੋਂ ਲੈ ਲੂਗਾ ਉਹ।
ਪਰ ਉਹ ਫਿਰ ਆਪ ਤਾਂ ਨਹੀਂ ਸੇਲ ਕਰ ਸਕੇਗਾ ਜੀ, ਸਰਕਾਰ ਨੂੰ ਸਰੈਂਡਰ ਕਰੇਗਾ, ਆਪ ਨਹੀਂ ਵੇਚ ਸਕੇਗਾ।
ਨਹੀਂ ਨਹੀਂ,
ਕਿਹਨੂੰ ਵੇਚਣੀ ਹੈ ਜੀ?
ਡਾਇਰੈਕਟ ਜੇ ਮੰਨ ਲਓ ਬਾਅਦ
ਜਦੋਂ ਕਲੋਨੀ ਸਰਕਾਰ ਦੀ ਹੈ ਜੀ।
ਸਰ, ਤੁਸੀਂ ਕਹਿ ਰਹੇ ਹੋ ਕਿਸਾਨ ਵੀ ਕਲੋਨੀ ਬਣਾ ਸਕਦਾ ਹੈ, ਤਾਂ ਤੁਸੀਂ ਕਿਸਾਨਾਂ ਨੂੰ ਬਣਾ ਨਹੀਂ ਦੇ ਰਹੇ ਖੁਦ ਤੁਸੀਂ ਕਹਿ
ਕਿਸਾਨ ਪੰਜਾਹ ਏਕੜ ਚੋਂ ਤੀਹ ਏਕੜ ਤਾਂ ਅਸੀਂ ਉਸੇ ਨੂੰ ਦੇ ਨਾ, ਜੇ ਕਿਸੇ ਨੇ ਪੰਜਾਹ ਏਕੜ ਦੇਤੀ, ਤੀਹ ਏਕੜ ਦੇ ਵਿੱਚ ਵੀ ਅੱਜ ਇੱਕ ਫੈਸਲਾ ਕੀਤਾ, ਜੇ ਤੀਹ ਏਕੜ ਕੋਈ ਦਿੰਦਾ ਉਹਨੂੰ ਡਿਵੈਲਪ ਕਰਕੇ ਜਿਹੜੀ ਉਹਦੀ ਜ਼ੋਨਲ ਸੜਕਾਂ ਨੇ ਉਹ ਵੀ ਸਰਕਾਰ ਬਣਾ ਕੇ ਦੇਊਗੀ, ਉਹਦਾ ਕੋਈ ਖਰਚਾ ਨਹੀਂ ਹੋਊਗਾ।
ਜੇ ਪੰਜਾਹ ਚੋਂ ਵੀਹ ਦਿੰਦਾ,
ਤੀਹ ਤੀਹ ਤੀਹ
ਵੀਹ ਉਹਦੀ ਰਹੂਗੀ,
ਤੀਹ ਦਿੰਨੇ ਆ ਜੀ ਉਹਨੂੰ ਵੀ ਸਰਕਾਰ ਦੀ।
ਡਿਵੈਲਪ ਕਰਕੇ ਦੇਵਾਂਗੇ।
ਜ਼ਮੀਨ ਤੁਸੀਂ ਲੈ ਰਹੇ ਆ, ਉਹਦੇ ਚ ਖੂਹ ਵੀ ਹੋਵੇਗਾ, ਟੱਪੜੀ ਵੀ ਹੋਵੇਗੀ, ਮੁਸ਼ਤਰਕਾ ਖਾਤਾ ਵੀ ਹੋਵੇਗਾ ਤੇ ਉਹਦੇ ਵਿੱਚ ਖਾਲ ਵੀ ਜਾਂਦੀ ਆ, ਉਹ ਸਾਂਝੇ ਖਾਤੇ 'ਚ ਹੋਵੇਗੀ। ਉਹਦੀ ਅਦਾਇਗੀ ਕਿਵੇਂ ਕੀਤੀ ਜਾਵੇਗੀ?
ਉਹਦੇ ਬਾਰੇ ਉਹਦੇ ਬਾਰੇ ਸਾਰਾ ਕੁਝ ਡਿਟੇਲ 'ਚ ਹੋਰ, ਕਿਉਂਕਿ ਹਜੇ ਤਾਂ ਅਮੈਂਡਮੈਂਟ ਆਈ ਹੈ, ਲੋਕਾਂ ਨਾਲ ਫੇਰ ਗੱਲ ਕਰ ਰਹੇ ਹਾਂ। ਨਹੀਂ, ਕੋਈ ਡਰ ਨਹੀਂ, ਕੋਈ ਡਰ ਨਹੀਂ, ਤੁਹਾਡਾ ਡਰ ਹੈ ਜਾਂ ਤੁਹਾਡਾ ਸਵਾਲ ਹੈ ਇਹ, ਠੀਕ ਹੈ ਨਾ। ਹਰਿਆਣਾ ਦੇ ਵਿੱਚ ਅੜਤਾਲੀ ਹਜ਼ਾਰ ਏਕੜ ਜਿਹੜੀ ਹੈ ਉਹ ਕਲੋਨੀਆਂ ਦੇ ਵਿੱਚ ਹੈ, ਜਦ ਕਿ ਪੰਜਾਬ 'ਚ ਪੱਚੀ ਹਜ਼ਾਰ ਏਕੜ ਹੀ ਹੈ। ਜਦ ਕਿ ਪੰਜਾਬ ਦੀ ਜਿਹੜੀ ਪ੍ਰੋਡਕਸ਼ਨ ਹੈ ਉਹਦੀ ਫਸਲਾਂ ਦੀ, ਉਹ ਹਰ ਸਾਲ ਵੱਧ ਰਹੀ ਹੈ। ਅਸੀਂ ਨਹੀਂ ਚਾਹੁੰਦੇ ਕਿ ਮਤਲਬ ਅਸੀਂ ਜਿਹੜੀ ਖੇਤੀ ਵਾਲੀ ਜ਼ਮੀਨ ਉਹਨੂੰ ਘਟਾਈਏ, ਪਰ ਖੇਤੀ ਕਰਦੇ ਕਾਹਦੇ ਵਾਸਤੇ ਆ? ਕਿ ਤਾਂ ਕਿ ਜੀਵਨ ਪੱਧਰ ਤਾਂ ਉੱਚਾ ਹੋਵੇ ਨਾ ਸਾਡਾ ਸਾਰਿਆਂ ਦਾ। ਸੋ ਜੀਵਨ ਪੱਧਰ ਉੱਚਾ ਹੋਵੇ, ਹਰੇਕ ਦਾ ਮਨ ਕਰਦਾ ਮੈਂ ਵਧੀਆ ਪੱਧਰ ਦੇ ਮਕਾਨ ਚ ਰਵਾਂ, ਵਧੀਆ ਮੇਰਾ ਘਰ ਹੋਵੇ, ਵਧੀਆ ਹੋਵੇ। ਸੋ ਅਸੀਂ ਉਹਦੇ 'ਚ ਕੋਈ ਕਮੀ ਨਹੀਂ ਆਉਣ ਦੇਵਾਂਗੇ। ਤੇ ਹਰਿਆਣੇ ਦੇ ਵਿੱਚ ਇੱਕ ਵੀ ਜਿਹੜੀ ਹੈ ਅਨਆਥੋਰਾਈਜ਼ਡ ਕਲੋਨੀ ਨਹੀਂ, ਤੇ ਪੰਜਾਬ 'ਚ ਇੱਕ ਵੀ ਆਥੋਰਾਈਜ਼ਡ ਕਲੋਨੀ ਨਹੀਂ, ਉਲਟਾ ਕੰਮ ਹੈ। ਸੋ ਉਹੀ ਉਹੀ ਤੜਫ ਰਹੇ ਨੇ ਜਿਨ੍ਹਾਂ ਦੀਆਂ ਕਲੋਨੀਆਂ ਜਿਹੜੀਆਂ ਨੇ ਉਹ ਉਹ ਇਲੀਗਲ ਨੇ ਜਾਂ ਉਹਨਾਂ ਉਹਨਾਂ ਕੋਲੇ ਪ੍ਰੋਪਰ ਪਰਮਿਸ਼ਨਸ ਨਹੀਂ ਹੈਗੀ।
ਸਾਹਿਬ, ਜਿਹੜਾ ਕੱਲ੍ਹ ਦਾ ਜ਼ਿਕਰ ਕਰਦੇ ਸੀਗੇ, ਉਹ ਕਹਿ ਰਹੇ ਨੇ ਕਿ ਈਕੋ ਸਿਟੀ ਵਰਗੇ ਪਹਿਲਾਂ ਵੀ ਲੈਂਡ ਪੂਲਿੰਗ 'ਚ ਬਣਾਏ ਗਏ ਸੀਗੇ, ਨਿਊ ਚੰਡੀਗੜ੍ਹ ਵਾਲੇ ਪਾਸੇ ਈਕੋ ਸਿਟੀ ਬਣਾਈ ਗਈ, ਕਹਿੰਦੇ ਹਾਲੇ ਉੱਥੇ ਵੀ ਜਗ੍ਹਾ ਵਾਧੂ ਪਈ, ਔਰ ਕਹਿੰਦੇ ਕਿਸ ਬਿਨਾ ਦੇ ਉੱਤੇ ਸਰਕਾਰ ਇਸ ਪਾਲਿਸੀ ਨੂੰ ਲੈ ਕੇ ਆ ਰਹੀ ਹੈ, ਕਿਉਂਕਿ ਕਹਿੰਦੇ ਇਸ ਤੋਂ ਪਹਿਲਾਂ ਸੋਸ਼ਲ
ਤੁਸੀਂ ਇੱਕੋ ਇਕੋ ਸਿਟੀ 'ਚ ਤੁਸੀਂ ਇਕੋ ਸਿਟੀ 'ਚ ਪਲਾਟ ਲੈ ਕੇ ਦੇ ਦਿਓ ਸਾਨੂੰ, ਸਾਰਾ ਵਿਕ ਗਿਆ ਜੀ ਉਹ। ਸੋ ਮਤਲਬ ਇਹ ਤਾਂ ਇਹਨਾਂ ਨੇ ਕੁਝ ਨਾ ਕੁਝ ਬੋਲਣਾ ਹੀ ਹੁੰਦਾ, ਇਹਨਾਂ ਤੇ ਯਕੀਨ ਨਾ ਕਰਿਆ ਕਰੋ। ਇਹਨਾਂ ਇਹਨਾਂ ਦੀ ਪਤਾ ਕੀ ਹੈ, ਇਹਨਾਂ ਦੀ ਆਪਣੀ ਜ਼ਮੀਰ ਵਿਕ ਚੁੱਕੀ ਹੈ ਜੀ, ਬਾਕੀ ਸਾਰਾ ਕੁਝ ਕੋਈ ਕੋਈ ਪ੍ਰੋਬਲਮ ਨਹੀਂ ਹੈ। ਆਪਣੀ ਜ਼ਮੀਰ ਵੀ ਵਿਕ ਚੁੱਕੀ ਹੈ ਇਹਨਾਂ ਦੀ, ਕੁਝ ਵੀ ਬੋਲਣ ਨੂੰ ਤਿਆਰ ਹੋ ਜਾਂਦੇ ਨੇ, ਕੁਝ ਵੀ ਕਹਿ ਦਿੰਦੇ ਨੇ, ਕਿਸੇ ਚੀਜ਼ ਦਾ ਹੀ ਵਿਰੋਧ ਕਰ ਦਿੰਦੇ ਨੇ। ਸੋ ਇਹ ਜਿਹੜਾ ਇਹਨਾਂ ਦਾ ਗਲਤਫਹਿਮੀ ਨਾ ਫੈਲਾਉਣ ਕਿਰਪਾ ਕਰਕੇ ਵਿਰੋਧੀ ਪਾਰਟੀਆਂ। ਔਰ ਇਹਦੇ ਵਿੱਚ ਇਹਦੇ ਵਿੱਚ ਸਾਰੇ ਰਾਈਟਸ ਜਿਹੜੇ ਨੇ ਅਸੀਂ ਕਿਸਾਨਾਂ ਕੋਲ ਦਿੱਤੇ ਨੇ, ਉਹ ਜ਼ਮੀਨ ਦੇਣਾ ਚਾਹੁੰਦੇ ਨੇ ਔਰ ਨਹੀਂ ਦੇਣਾ ਚਾਹੁੰਦੇ। ਇੱਧਰ ਉਹ ਹਜ਼ਾਰ ਗਜ਼ ਲੈਣਾ ਚਾਹੁੰਦੇ ਨੇ, ਉਹ ਦੋ ਸੌ ਗਜ ਵਾਲਾ ਕਮਰਸ਼ੀਅਲ ਨਹੀਂ ਲੈਣਾ ਚਾਹੁੰਦੇ, ਉਹਦੀ ਥਾਂ ਤੇ ਛੇ ਸੌ ਗਜ ਹੋਰ ਮਿਲ ਜੂਗਾ। ਤੇ ਸਟੈਂਪ ਡਿਊਟੀ ਜਿਹੜੀ ਹੈ ਉਹ ਉਹ ਵੀ ਇਹਦੇ ਚ ਤਾਂ ਹੈ ਹੀ ਨਹੀਂ, ਕਿਉਂਕਿ ਇਹ 'ਚ ਤਾਂ ਪੈਸਾ ਤਾਂ ਇਨਵੋਲਵ ਨਹੀਂ, ਜ਼ਮੀਨ ਦੇ ਬਦਲੇ ਜ਼ਮੀਨ ਮਿਲ ਰਹੀ ਹੈ। ਜਿੰਨੀ ਸਟੈਂਪ ਡਿਊਟੀ ਉਧਰ ਕਲੈਕਟਰੇਟ ਤੇ ਟਰਾਂਸਫਰ ਵੇਲੇ ਹੋਊਗੀ, ਉਨੀ ਉਹ ਇੱਧਰਲੀ ਟਰਾਂਸਫਰ ਵੇਲੇ ਹੋਊਗੀ।
ਹੁਣ ਤੱਕ ਕਿਸਾਨਾਂ ਨੂੰ ਤੁਸੀਂ
ਸਰ ਹੋ ਰਹੇ ਨੇ, ਬਹੁਤ ਵੱਡੀ ਗਿਣਤੀ 'ਚ ਸਾਡੇ ਕੋਲੇ ਆ ਰਹੇ ਨੇ। ਅਸੀਂ ਸਿਰਫ ਉਹ ਉਹ ਜਿਹੜੀਆਂ ਅਮੈਂਡਮੈਂਟਸ ਕਰ ਰਹੇ ਹਾਂ ਜਿਹੜੀਆਂ ਸਾਨੂੰ ਮਿਲੀਆਂ ਨੇ ਤੇ ਲੋਕਾਂ ਨੇ ਪ੍ਰਪੋਜ਼ ਕੀਤੀਆਂ ਨੇ ਕਿ ਆ ਇਹਦਾ ਫਿਰ ਕੀ ਕਰਾਂਗੇ, ਇਹਦਾ ਕਿਵੇਂ ਕਰਾਂਗੇ, ਉਹਦਾ ਅਸੀਂ ਜਵਾਬ ਦੇਣਾ ਹੈ।
ਜਿਹੜਾ ਇੰਡਸਟਰੀਅਲ ਪਲੋਟ ਨਹੀਂ ਚਾਹੁੰਦਾ ਉਸ ਨੂੰ ਫਿਰ ਦੂਜਾ
ਉਹ ਛੇ ਸੌ ਗਜ, ਜੇ ਜੇ ਉਹ ਦੋ ਸੌ ਗਜ ਦਾ ਨਹੀਂ ਚਾਹੁੰਦਾ ਤਾਂ ਉਹਨੂੰ ਉਹਨੂੰ ਤਿੰਨ ਗੁਣਾ ਵੱਧ ਰੈਜ਼ੀਡੈਂਸ਼ੀਅਲ ਚ ਤਬਦੀਲ ਕਰ ਦਿੱਤਾ ਜਾਊਗਾ।
ਏਕੜ ਪਹਿਲਾਂ ਇਲੀਗਲ ਕਲੋਨੀਆਂ,
ਤੀਹ ਹਜ਼ਾਰ ਪਹਿਲਾਂ ਹੀ ਇਲੀਗਲ ਕਲੋਨੀਆਂ ਨੇ ਜੀ, ਉਹਦੇ ਨਾਲ ਪਿਆ ਜੀ ਫਰਕ ਕੋਈ ਕੁਛ ਨਹੀਂ, ਕੁਛ ਨਹੀਂ ਹੁੰਦਾ ਜੀ। ਇਲੀਗਲ ਕਲੋਨੀਆਂ ਵਾਲੇ ਜਿਹੜੇ ਨੇ ਉਹਨਾਂ ਉਹ ਸਾਰਾ ਕੁਝ ਛੱਡ ਕੇ ਭੱਜ ਜਾਂਦੇ ਨੇ, ਲੋਕਾਂ ਦਾ ਪੈਸਾ ਜਿਹੜਾ ਸਟਕ ਹੋ ਜਾਂਦਾ।